ਲਓ ਜੀ, ਗੈਂਗਸਟਰ ਲਾਰੈਂਸ ਬਿ*ਸ਼ਨੋਈ ਦੀ ਪੁਲਿਸ ਹਿਰਾਸਤ ਵਿੱਚ ਹੋਈ ਇੰਟਰਵਿਊ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ। ਦੇਖੋ, ਕੁੱਤੀ ਚੋਰਾਂ ਨਾਲ ਰਲਣ ਦੀ ਤੇ ਵਾੜ ਖੇਤ ਨੂੰ ਖਾਣ ਦੀ ਇੱਕ ਪੁਖਤਾ ਉਦਾਹਰਨ ਫੇਰ ਸਾਹਮਣੇ ਆਈ ਹੈ ਔਰ ਹੁਣ ਉਸ ਦੇ ਉੱਪਰ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ ਨਜ਼ਰ ਆ ਰਹੀ ਹੈ। ਹੋਇਆ ਇੰਜ ਸੀ ਕਿ ਲਾਰੈਂਸ ਬਿ*ਸ਼ਨੋਈ ਜਦੋਂ ਪੁਲਿਸ ਕਸਟਡੀ 'ਚ ਲਗਾਤਾਰ ਚੱਲਿਆ ਆ ਰਿਹਾ ਹੈ, ਤਾਂ ਜਦੋਂ ਉਹ ਪੰਜਾਬ ਪੁਲਿਸ ਕਸਟਡੀ 'ਚ ਸੀ ਤਾਂ ਉਸ ਦੀਆਂ ਇੰਟਰਵਿਊ ਇੱਕ ਨੈਸ਼ਨਲ ਚੈਨਲ ਤੇ ਨਸ਼ਰ ਹੋਈਆਂ ਸੀ। ਸਵਾਲ ਸੀ ਕਿਵੇਂ ਹੋ ਗਈਆਂ? ਤਾਂ ਉਸ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਤੇ ਪੰਜਾਬ ਦੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਪ੍ਰਬੋਧ ਕੁਮਾਰ, ਜਿਹੜੇ ਹਿਊਮਨ ਰਾਈਟਸ ਦੇ ਅਫਸਰ ਨੇ, ਉਹਦੀ ਅਗਵਾਈ 'ਚ ਇੱਕ ਜਾਂਚ ਟੀਮ ਸਿੱਟ ਬਣਾਈ ਗਈ ਸੀ। ਤਾਂ ਉਹਨੇ ਜਿਹੜੀ ਰਿਪੋਰਟ ਦਿੱਤੀ ਸੀ, ਉਹਦੇ ਵਿੱਚ ਖੁਲਾਸਾ ਪਿਛਲੇ ਦਿਨੀਂ ਸਾਹਮਣੇ ਆਇਆ ਕਿ ਉਹ ਜਿਹੜੀ ਪਹਿਲੀ ਇੰਟਰਵਿਊ ਸੀ ਲਾਰੈਂਸ ਬਿ*ਸ਼ਨੋਈ ਦੀ, ਉਹ ਪੰਜਾਬ ਦੀ ਖਰੜ ਦੀ ਪੁਲਿਸ ਦੀ ਹਿਰਾਸਤ ਵਿੱਚ ਸੀਆਈਏ ਸਟਾਫ ਦੇ ਸੈਂਟਰ 'ਚ ਹੋਈ ਸੀ। ਉਸ ਤੋਂ ਬਾਅਦ ਫਿਰ ਵੱਡੇ ਸਵਾਲ ਸੀ। ਪਹਿਲਾ ਸਵਾਲ ਸੀ ਕਿ ਜਦੋਂ ਇੰਟਰਵਿਊ ਸਾਹਮਣੇ ਆਈਆਂ ਸੀ ਤਾਂ ਪੰਜਾਬ ਦੇ ਡੀਜੀਪੀ ਨੇ ਤੇ ਪੰਜਾਬ ਦੀ ਸਰਕਾਰ ਨੇ ਕਿਹਾ ਸੀ ਕਿ ਬਿਲਕੁਲ ਪੰਜਾਬ 'ਚ ਨਹੀਂ ਹੋਈਆਂ, ਤਾਂ ਆਹ ਖੁਲਾਸਾ ਤਾਂ ਉਹਨਾਂ ਦੇ ਉਲਟ ਆ ਗਿਆ। ਦੂਜਾ ਇਹ ਸੀ ਵੀ ਹੁਣ ਉਹਨਾਂ ਤੇ ਕਾਰਵਾਈ ਕੀ ਹੋਏਗੀ ਜਿਨ੍ਹਾਂ ਨੇ ਇਹ ਇੰਟਰਵਿਊ ਕਰਾਈ ਹੈ। ਇਹ ਗੱਲ ਆਉਂਦੀ ਸੀ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਬਦਲੀ ਹੋ ਜਾਏਗੀ ਜਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਏਗਾ। ਪਰ ਵੱਡਾ ਸਵਾਲ ਸੀ ਕਿ ਇੰਨਾ ਸੰਗੀਨ ਜੁਰਮ ਕਰਨ ਵਾਲੇ, ਕੁੱਤੀ ਚੋਰਾਂ ਨਾਲ ਰਲਣ ਦੀ ਕਾਰਵਾਈ ਨੂੰ ਅੰਜਾਮ ਦੇਣ ਵਾਲੇ ਜਿਹੜੇ ਉਹ ਅਫਸਰ ਜਾਂ ਅਧਿਕਾਰੀ ਨੇ, ਕੀ ਉਹਨਾਂ ਤੇ ਇੰਨੀ ਕੁ ਕਾਰਵਾਈ ਕਾਫੀ ਹੈ? ਤਾਂ ਉਸ ਤੋਂ ਬਾਅਦ ਹੁਣ ਜਾਣਕਾਰੀ ਆਈ ਹੈ ਕਿ ਇੱਕ ਪੁਲਿਸ ਦੇ ਐਸਪੀ, ਇੱਕ ਐਸਐਚਓ ਸਮੇਤ ਪੰਜ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਮੈਂ ਦਿੰਨਾ। ਜਦੋਂ ਇਹ ਇੰਟਰਵਿਊ ਸਾਹਮਣੇ ਆਈ ਸੀ, ਉਸ ਤੋਂ ਬਾਅਦ ਇਸ ਮਸਲੇ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਹੋਈ ਸੀ, ਪਰ ਫਿਰ ਹਾਈ ਕੋਰਟ 'ਚ ਕੇਸ ਗਿਆ। ਹਾਈ ਕੋਰਟ ਨੇ ਪੜਤਾਲ ਕਰਾਈ। ਜਦੋਂ ਪੂਰਾ ਸੱਚ ਸਾਹਮਣੇ ਆਇਆ, ਖੁਲਾਸਾ ਹੋਇਆ, ਹਾਈ ਕੋਰਟ ਦੇ ਵਿੱਚ ਜਾਂਚ ਪਹੁੰਚੀ ਕਿ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ 'ਚ ਹੋਈ ਤੇ ਦੂਜੀ ਲਾਰੈਂਸ ਬਿ*ਸ਼ਨੋਈ ਦੀ ਇੰਟਰਵਿਊ ਜਿਹੜੀ ਆ, ਉਹ ਰਾਜਸਥਾਨ ਦੀ ਇੱਕ ਜੇਲ੍ਹ 'ਚ ਹੋਈ ਹੈ। ਤਾਂ ਫਿਰ ਉਸ ਤੋਂ ਬਾਅਦ ਇਹ ਕਾਰਵਾਈ ਜਿਹੜੀ ਆ, ਉਹ ਸਾਹਮਣੇ ਆਈ ਹੈ। ਪਰ ਹੁਣ ਜਿਹੜੇ ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਉਸ ਵਕਤ ਇਹ ਦਾਅਵਾ ਕੀਤਾ ਸੀ ਕਿ ਇਹ ਇੰਟਰਵਿਊ ਪੰਜਾਬ 'ਚ ਹੋਈ ਹੀ ਨਹੀਂ। ਉਹਨਾਂ ਨੇ ਕੱਪੜਿਆਂ ਦਾ ਜ਼ਿਕਰ ਵੀ ਕੀਤਾ ਸੀ ਤੇ ਦੂਜੀ ਇੰਟਰਵਿਊ ਜਦੋਂ ਆਈ ਤੇ ਕੱਪੜੇ ਉਹੀ ਸੀ ਜਿਹੜੇ ਗੌਰਵ ਯਾਦਵ ਕਹਿ ਰਹੇ ਸੀ ਕਿ ਸਾਡੀ ਕਸਟਡੀ 'ਚ ਪਾਏ ਹੋਏ ਨੇ, ਪਰ ਇੰਟਰਵਿਊ 'ਚ ਉਹ ਹੈ ਨਹੀਂ ਗੇ। ਤਾਂ ਉਸ ਤੋਂ ਬਾਅਦ ਹੁਣ ਜਦ ਇਹ ਕਾਰਵਾਈ ਨਜ਼ਰ ਆ ਰਹੀ ਹੈ, ਤਾਂ ਹੁਣ ਤੁਸੀਂ ਦੱਸੋ ਕਿ ਕੀ ਤੁਸੀਂ ਇਸ ਕਾਰਵਾਈ ਨੂੰ ਠੀਕ ਮੰਨਦੇ ਹੋ? ਲੋਕ ਸੰਤੁਸ਼ਟ ਨੇ? ਕੀ ਪੰਜਾਬ ਸਰਕਾਰ ਠੀਕ ਕਾਰਵਾਈ ਕਰ ਰਹੀ ਹੈ? ਦੇਖੋ, ਲੱਗਦਾ ਇੰਜ ਹੈ ਕਿ ਇਹਨਾਂ ਪੰਜਾਂ ਦੇ ਉੱਪਰ ਕਾਰਵਾਈ ਕਰਕੇ ਗੱਲ ਪੂਰੀ ਨਹੀਂ ਹੁੰਦੀ। ਇਹਦੀ ਅਜੇ ਹੋਰ ਵੀ ਜਾਂਚ ਹੋਣੀ ਚਾਹੀਦੀ ਆ। ਜਾਂਚ ਇਹ ਚਾਹੀਦੀ ਆ ਕਿ ਉਹਨਾਂ ਨੇ ਕਿਹੜੇ ਲਾਲਚ ਦੇ ਲਈ ਇਹ ਇੰਟਰਵਿਊ ਕਰਵਾਈ। ਵੈਸੇ ਤਾਂ ਜਿਹੜੀ ਜਾਂਚ ਸਿੱਟ ਦੀ ਰਿਪੋਰਟ ਹੈ, ਉਹਦੇ 'ਚ ਕਈ ਚੀਜ਼ਾਂ ਸਾਹਮਣੇ ਆ ਗਈਆਂ, ਪਰ ਅਜੇ ਹੋਰ ਬਰੀਕੀ ਨਾਲ ਜਾਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਵੀ ਇੱਕ ਜਿਹੜੇ ਪੁਲਿਸ ਦੇ ਅਫਸਰ ਸੀਗੇ, ਜਿਹੜੇ ਇੱਕ ਗੈਂਗਸਟਰ ਨੂੰ ਮਤਲਬ ਪੁਲਿਸ ਕਸਟਡੀ ਦੇ ਵਿੱਚ ਪਾਸੇ ਲਿਜਾ ਕੇ ਤੇ ਮਿਲਾਉਂਦੇ ਤੇ ਉਹ ਸਾਰਾ ਕੁਝ ਕਰਦੇ ਫੜੇ ਗਏ ਸੀ। ਤੇ ਉਸ ਤੋਂ ਬਾਅਦ ਹੁਣ ਲਾ*ਰੈਂਸ ਬਿ*ਸ਼ਨੋਈ ਨੂੰ, ਜਿਹਨੂੰ ਇੱਕ ਬਹੁਤ ਵੱਡਾ ਗੈਂਗਸਟਰ ਤੇ ਗੈਂਗਸਟਰਾਂ ਦਾ ਬਹੁਤ ਵੱਡਾ ਇੱਕ ਆਗੂ ਜਾਂ ਸਰਗਨਾ ਮੰਨਿਆ ਜਾਂਦਾ ਹੈ, ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਿੱਚ ਮਾਸਟਰ ਮਾਈਂਡ ਮੰਨਿਆ ਜਾਂਦਾ ਹੈ, ਜੇ ਉਹਨੂੰ ਵੀ ਪੰਜਾਬ ਦੇ ਪੁਲਿਸ ਦੇ ਉੱਚ ਅਫਸਰ ਐਦਾਂ ਸਾਰਾ ਕੁਝ ਮੁਹੱਈਆ ਕਰਾਉਂਦੇ ਨੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਮਾਮਲਾ ਵੱਡਾ ਹੈ। ਦੇਖੋ, ਜਿਨ੍ਹਾਂ ਨੇ ਜੋ ਕਰਨਾ ਉਹਨਾਂ ਨੇ ਤਾਂ ਉਵੇਂ ਕਰਨਾ ਹੈ, ਪਰ ਸਵਾਲ ਅਫਸਰਾਂ ਤੇ ਖੜਾ ਹੋ ਜਾਂਦਾ ਹੈ ਕਿ ਦੇਖੋ, ਜੇਕਰ ਲਾ*ਰੈਂਸ ਬਿ*ਸ਼ਨੋਈ ਜਾਂ ਹੋਰ ਜਿਹੜੇ ਪੰਜਾਬ ਜਾਂ ਹਰਿਆਣਾ ਦੇ ਪੁੱਤ ਜਾਂ ਦੇਸ਼ ਦੇ ਪੁੱਤ ਮਾਵਾਂ ਦੇ ਗੈਂਗਸਟਰ ਪੁਣੇ ਦੇ ਰਾਹ ਵੱਲ ਤੋਰੇ ਗਏ, ਸ਼ਾਇਦ ਉਹ ਨਾ ਤੁਰਦੇ ਜੇ ਗੰਦੀਆਂ ਸਿਆਸਤਾਂ ਇੱਥੇ ਨਾ ਪੈਦਾ ਹੁੰਦੀਆਂ। ਸ਼ਾਇਦ ਉਹ ਮਾਵਾਂ ਦੇ ਪੁੱਤ ਜਿਹੜੇ ਅੱਜ ਗੈਂਗਸਟਰ ਨੇ, ਸ਼ਾਇਦ ਉਹ ਵੀ ਅੱਜ ਸਿੱਧੇ ਰਸਤੇ ਤੇ ਹੁੰਦੇ, ਜੇਕਰ ਉਹਨਾਂ ਨੂੰ ਗੰਦੀਆਂ ਸਿਆਸਤਾਂ ਵਰਤਦੀਆਂ ਨਾ ਤੇ ਉਹਨਾਂ ਨੂੰ ਇਸ ਰਾਹ ਤੇ ਤੁਰਨ ਲਈ ਮਜਬੂਰ ਨਾ ਕਰਦੀਆਂ ਜਾਂ ਨਾ ਪਾਉਂਦੀਆਂ। ਪਰ ਅੱਜ ਜਦੋਂ ਉਹ ਜਾ ਚੁੱਕੇ ਨੇ, ਤਾਂ ਉਸ ਤੋਂ ਬਾਅਦ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਾਂ ਅਧਿਕਾਰੀ ਨੇ, ਉਹ ਆਪਣੇ ਲਾਲਚਾਂ ਦੇ ਲਈ ਇਹ ਜੋ ਕੁਝ ਕਰ ਰਹੇ ਨੇ, ਮੈਨੂੰ ਲੱਗਦਾ ਹੈ ਬਹੁਤ ਵੱਡਾ ਬਰੂਦ ਉਹਨਾਂ ਵੱਲੋਂ ਬੀਜਿਆ ਜਾ ਰਿਹਾ। ਤਾਂ ਅੱਜ ਇਹ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਪੰਜ ਦੇ ਉੱਪਰ ਪਰਚਾ ਦਰਜ ਹੋਇਆ ਹੈ, ਹੁਣ ਇਸ ਪਰਚੇ ਤੋਂ ਗਾਂਹ ਵੀ ਸਵਾਲ ਪੈਦਾ ਹੋ ਰਹੇ ਨੇ। ਹਾਈ ਕੋਰਟ ਇਹਦੇ ਤੇ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ, ਕੀ ਰੁਖ ਅਪਣਾਉਂਦੀ ਹੈ, ਇਹ ਵੀ ਅਜੇ ਗੱਲ ਸਾਹਮਣੇ ਆਉਣੀ ਹੈ। ਪਰ ਇੱਥੇ ਹੁਣ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਵੀ ਬਣ ਗਈ। ਕਿਹੜੇ ਉਹ ਅਧਿਕਾਰੀ ਨੇ ਜਿਨ੍ਹਾਂ ਨੇ ਉਸ ਵਕਤ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਨੂੰ ਮਿਸਗਾਈਡ ਕੀਤਾ ਸੀ, ਗਲਤ ਜਾਣਕਾਰੀ ਦਿੱਤੀ ਸੀ, ਜਦੋਂ ਉਹਨੇ ਇਹ ਕਿਹਾ ਸੀ ਕਿ ਅਸੀਂ ਪੁਣਛਣ ਕਰ ਲਈ ਹੈ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ? ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਹੜੇ ਉਹ ਅਧਿਕਾਰੀ ਤੇ ਅਫਸਰ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੂੰ ਗਲਤ ਜਾਣਕਾਰੀ ਦਿੱਤੀ ਸੀ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ? ਤੇ ਸਵਾਲ ਅਗਲਾ ਪੰਜਾਬ ਸਰਕਾਰ ਤੇ ਵੀ ਖੜ੍ਹਾ। ਦੇਖੋ, ਕਿਸੇ ਵੀ ਸਰਕਾਰ ਦੇ ਵਕਤ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰ ਰਹੀਆਂ ਨੇ ਤਾਂ ਉਹ ਸਰਕਾਰ ਤੇ ਵੀ ਸਵਾਲ ਉੱਠਦਾ ਹੀ ਉੱਠਦਾ ਹੈ, ਕਿਉਂਕਿ ਆਖਰ ਤਾਂ ਸਾਰਾ ਕੁਝ ਸਰਕਾਰ ਚਲਾ ਰਹੀ ਹੈ, ਸਰਕਾਰ ਦੇ ਹੱਥ 'ਚ ਹੈ। ਤੇ ਜਿਹੜੀ ਸਰਕਾਰ ਦੇ ਦਰਮਿਆਨ ਇਹ ਕੁਝ ਵਾਪਰਦਾ ਹੈ, ਉਹਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਉੱਠਣਗੇ। ਪਿਛਲੇ ਦਿਨੀਂ ਬਿਕਰਮਜੀਤ ਮਜੀਠੀਆ, ਜਿਹੜੇ ਅਕਾਲੀ ਦਲ ਦੇ ਆਗੂ ਨੇ, ਭਾਵੇਂ ਅਕਾਲੀ ਦਲ ਵੇਲੇ ਬੜਾ ਕੁਝ ਗਲਤ ਹੋਇਆ, ਪਰ ਉਹਨੇ ਵਕਤ ਦੀ ਸਰਕਾਰ ਤੇ ਸਵਾਲ ਉਠਾਏ ਨੇ। ਉਹ ਕਹਿੰਦੇ ਕਿ ਆਹ ਦੇਖੋ ਕਿੱਥੋਂ ਤੱਕ ਕੀ ਹੋ ਰਿਹਾ ਔਰ ਇਹ ਸਰਕਾਰ ਜਿਹੜੀ ਆ, ਇਹ ਅਜੇ ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕਰ ਰਹੀ ਹੈ। ਹੁਣ ਸਰਕਾਰ ਨੇ ਇਹਦਾ ਜਵਾਬ ਦੇਣਾ ਹੈ। ਮੈਨੂੰ ਲੱਗਦਾ ਹੈ ਕਿ ਪੁਖਤਾ ਤਰੀਕੇ ਦੇ ਨਾਲ ਸਰਕਾਰ ਨੂੰ ਇਸ ਮੁੱਦੇ ਨੂੰ ਲੋਕਾਂ ਦੇ ਸਾਹਮਣੇ ਪਬਲਿਕ ਡੋਮੇਨ ਦੇ ਵਿੱਚ ਰੱਖਣਾ ਚਾਹੀਦਾ ਹੈ ਵੀ ਇਹ ਕਿਉਂ ਹੋਇਆ, ਕਿਵੇਂ ਹੋਇਆ, ਸਰਕਾਰ ਨੂੰ ਇਹਦਾ ਪਤਾ ਕਿਉਂ ਨਾ ਲੱਗਾ। ਸਿੱਟ ਜੇ ਨਾ ਹਾਈ ਕੋਰਟ ਬਣਾਉਂਦੀ ਤਾਂ ਫਿਰ ਕੀ ਇਹ ਮਸਲਾ ਇਸੇ ਤਰ੍ਹਾਂ ਦਬਿਆ ਰਹਿ ਜਾਣਾ ਸੀ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੋਕਾਂ ਦੀ ਕਚਹਿਰੀ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨੂੰ ਜ਼ਰੂਰ ਰੱਖਣੇ ਚਾਹੀਦੇ ਨੇ। ਪਹਿਲਾਂ ਮਾਲਵਿੰਦਰ ਕੰਗ ਸਾਹਿਬ ਹਰ ਮਸਲੇ ਤੇ ਬੋਲਿਆ ਕਰਦੇ ਸੀ, ਪਰ ਇਹੋ ਜਿਹੇ ਵੱਡੇ ਮਸਲਿਆਂ ਤੇ ਵੀ ਉਹਨਾਂ ਨੂੰ ਸਰਕਾਰ ਦਾ ਪੱਖ ਲੋਕਾਂ 'ਚ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਸਵਾਲ ਵੱਡੇ ਖੜ੍ਹੇ ਨੇ। ਆਮ ਆਦਮੀ ਪਾਰਟੀ ਪਹਿਲੀਆਂ ਸਰਕਾਰਾਂ ਤੇ ਵੱਡੇ ਸਵਾਲ ਉਠਾਉਂਦੀ ਰਹੀ ਹੈ। ਅਕਾਲੀ, ਕਾਂਗਰਸ, ਬੀਜੇਪੀ ਸਭ ਤੇ ਆਮ ਆਦਮੀ ਪਾਰਟੀ ਸਵਾਲ ਉਠਾਉਂਦੀ ਰਹੀ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਵੀ ਉਠਾਏ ਜਾਣੇ ਚਾਹੀਦੇ ਨੇ, ਉੱਠ ਵੀ ਰਹੇ ਨੇ ਔਰ ਉਹਨਾਂ ਨੂੰ ਜਵਾਬ ਵੀ ਦੇਣੇ ਚਾਹੀਦੇ ਨੇ, ਕਿਉਂਕਿ ਜਿਹੜਾ ਚਲਾ ਰਿਹਾ ਹੈ ਉਹਦੇ ਤੇ ਸਵਾਲ ਹੋਣਗੇ ਤੇ ਉਹਨੂੰ ਜਵਾਬਦੇਹ ਵੀ ਹੋਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ।